ਆਹ ਦੇਖੋ ਜੀ, ਸਾਡੇ ਮਹਿਕਮੇ ਦਾ ਹਾਲ ਦੇਖ ਲਓ। ਮੁਲਾਜ਼ਮ ਸਾਡੇ ਹੀ ਖੜ੍ਹੇ ਆ ਸਾਰੇ, ਅਫਸਰ ਵੀ ਸਾਡੇ ਚਲੋ ਵਧੀਆ ਨੇ ਜਿਹੜੇ ਸਾਨੂੰ ਬੰਨ੍ਹ ਦਿੰਦੇ ਆ, ਪਰ ਗਾਂਹ ਕੋਈ ਪੁੱਛਦਾ ਨਹੀਂ ਹੈਗਾ। ਅਸੀਂ ਡਿਊਟੀ ਆ ਗਏ ਆ। ਆਹ ਵੇਖੋ ਜੀ, ਸਾਨੂੰ ਇੱਕ ਕੈਬਨ ਤੱਕ ਵੀ ਇਹਨਾਂ ਨੇ ਨਹੀਂ ਖੋਲ੍ਹ ਦਿੱਤਾ ਵੀ ਤੁਸੀਂ ਤੁਹਾਨੂੰ ਬਾਰਿਸ਼ ਆਏਗੀ ਵੀ ਅੰਦਰ ਵੜ ਜਾਓ। ਖੰਨੇ ਵਾਲਿਆਂ ਨੇ ਡਿਊਟੀ ਤੇ ਮੰਗਾ ਲਈ ਹੈ, ਸਾਡੇ ਅਫਸਰਾਂ ਨੇ ਭੇਜਤਾ, ਪਹੁੰਚੋ ਉੱਥੇ, ਹੈਂ, ਵੀ ਤੁਹਾਡੀ ਐਬਸੈਂਟ ਲਾ ਦਾਂਗੇ, ਨਾ ਪਹੁੰਚੇ ਐਂ ਕਰਾਂਗੇ। ਮੁਨਸ਼ੀ ਸਾਡੇ ਨਾਲ ਗਲ ਪੈਂਦੇ ਆ, ਐਂ ਬੋਲਦੇ ਆ। ਯਾਰ, ਸਾਡੀ ਕਾਹਦੀ ਜ਼ਿੰਦਗੀ ਆ ਕੁੜੀ ਆ ਵੀ? ਇੰਨਾ ਧੱਕਾ। ਆਹ ਦੇਖੋ, ਰੋਡ ਤੇ ਖੜ੍ਹੇ ਆ, ਇਹ ਮੁੰਡੇ ਨਾਕੇ ਦੇ ਨੇ। ਸਾਡੀ ਪੈਟਰੋਲਿੰਗ ਲੱਗੀ ਹੈ, ਸਾਨੂੰ ਕੋਈ ਗੱਡੀ ਨਹੀਂ ਦਿੱਤੀ, ਕੋਈ ਸਾਨੂੰ ਇੰਚਾਰਜ ਨਹੀਂ ਦਿੱਤਾ। ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਚੌਂਕ ਲੈ ਕੇ ਆਪਣਾ। ਸਾਡੀ ਪੈਟਰੋਲਿੰਗ ਹੈ, ਇਹਨਾਂ ਦਾ ਨਾਕਾ ਹੈ। ਉਹ ਦੱਸੋ ਵੀ ਇਹ ਕੈਬਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ? ਲੁਧਿਆਣਿਓਂ ਡਿਊਟੀ ਆਏ ਨੇ ਸਾਰੇ, ਬਾਰਿਸ਼ ਦਾ ਟਾਈਮ ਏ। ਤੇ ਇਹ ਕਿੱਥੇ ਰਾਤ ਨੂੰ ਮੀਂਹ ਆ ਗਿਆ, ਹਨੇਰੀ ਆ ਗਿਆ, ਕਿੱਥੇ ਜਾਣਗੇ? ਉਹ ਮਾੜਾ ਮੋਟਾ ਸੋਚਿਆ ਕਰੋ, ਡਿਊਟੀ ਲਾਉਣ ਲੱਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ। ਐਬਸੈਂਟ ਲਾਉਣ ਨੂੰ ਤਾਂ ਤੁਸੀਂ 1 ਮਿੰਟ ਲਾਉਂਦੇ ਆ, ਹੈਂ। ਇਹ ਮੈਂ ਕੋਈ ਨਹੀਂ, DGP ਤੱਕ ਜਾਊਗੀ ਵੀਡੀਓ। ਐ ਨਹੀਂ ਹੁੰਦਾ। ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ, ਫਲਾਨਾ ਢੀਂਗ ਕਰਾਂਗੇ। ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ। ਅਸੀਂ ਜੇ ਘੰਟਾ ਲੇਟ ਹੋ ਜਾਂਦੇ ਆ, ਮੁਨਸ਼ੀ ਦਬਕੇ ਮਾਰਨ ਲੱਗ ਜਾਂਦਾ। ਉਹ ਸਾਡੀ 55 55 ਸਾਲ ਉਮਰ ਹੋ ਗਈ ਆ, ਅਸੀਂ ਹੁਣ ਦਬਕੇ ਖਾਣ ਵਾਲੇ ਆ? ਇਹ DGP ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ। ਐ ਨਹੀਂ ਹੁੰਦਾ। ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ, ਉਹ ਤਾਂ ਆਰਾਮ ਨਾਲ ਘਰ ਲਾ ਕੇ ਘਰ ਨੂੰ ਚੱਲ ਜਾਂਦੇ ਆ। ਜਿੱਥੇ ਸਾਨੂੰ ਭੇਜਦੇ ਆ, ਉਹ ਸਾਨੂੰ ਪੁੱਛਦਾ ਕੋਈ ਨਹੀਂ। ਐ ਨਹੀਂ ਧੱਕਾ ਹੋਣਾ, ਨਾ ਹੀ ਹੋਣ ਦੇਣਾ, ਸਿੱਧੀ ਗੱਲ ਆ। ਆਹ ਦੇਖੋ, ਜਿੱਥੇ ਨਾਕਾ ਲਾਇਆ, ਕੈਬਨ ਬੰਦ ਆ, ਤਾਲਾ ਲੱਗਾ। ਇਹ ਮੁਲਾਜ਼ਮ ਨਾਕੇ ਤੇ ਨੇ, ਸਾਡੀ ਪੈਟਰੋਲਿੰਗ। ਅਸੀਂ ਦੋ ਲੁਧਿਆਣਿਓਂ, ਅਸੀਂ ਵੀ ਦੋ ਜਣੇ, ਇਹ ਵੀ ਲੁਧਿਆਣਿਓਂ ਆਏ ਨੇ। ਜੇ ਅਸੀਂ ਬੋਲਦੇ ਆ, ਫਿਰ ਆਖੋਗੇ ਕਾਮਰੇਡ ਨੇ। ਹਾਂ, ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਰੋਟੀ ਦਾ ਪ੍ਰਬੰਧ ਆ। ਚਲੋ ਰੋਟੀ ਤੇ ਖਾਣੀ ਆ, ਆਪਾਂ ਖਾਣੀ ਆ, ਢਿੱਡ ਤੇ ਭਰਨਾ ਹੀ ਆ। ਉਹ ਮਾੜਾ ਮੋਟਾ ਜਗ੍ਹਾ ਵੀ ਚਾਹੀਦੀ ਹੈ ਰਹਿਣ ਨੂੰ, ਸੌਣ ਨੂੰ। ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਲਾਇਆ ਹੋਇਆ ਵੀ ਇੱਕ ਦਿਨ ਹਨੇਰੀ ਆਈ, ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਆਏ ਮੰਗ ਕੇ ਵਿਚਾਰੇ ਦੁਕਾਨ ਤੋਂ। ਬਹੁਤ ਮਾੜਾ ਹਾਲ ਆ ਮਹਿਕਮੇ ਦਾ।